ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਅੱਜ ਪਿੰਡ ਗੁਰਦਾਸ ਨੰਗਲ ਦੇ ਵਿੱਚ ਜਿਹੜਾ ਆ ਹਸਪੀਟਲ ਵੱਲੋਂ ਮੁਲਾਜ਼ਮ ਪਹੁੰਚੇ ਨੇ ਡੇਂਗੂ ਨੂੰ ਲੈ ਕੇ ਜਿਹੜਾ ਆ ਖਾਸ ਕਰਕੇ ਜਿਹੜਾ ਆ ਘਰਾਂ ਦੇ ਵਿੱਚ ਜਿਹੜੀ ਵਿਜ਼ਿਟ ਕੀਤੀ ਜਾ ਰਹੀ ਹੈ। ਤੇ ਤੁਸੀਂ ਦੇਖਦੇ ਪਏ ਹੋ ਕਿ ਇੱਧਰ ਜਿਹੜਾ ਆ ਕਿ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਜਾਂ ਕਿਤੇ ਪਾਣੀ ਦਾ ਨਹੀਂ ਖੜਿਆ। ਸਪੈਸ਼ਲੀ ਜਿਹੜਾ ਆ ਵੱਖ-ਵੱਖ ਘਰਾਂ ਦੇ ਵਿੱਚ ਕੂਲਰਾਂ ਦਾ ਵੀ ਜਿਹੜਾ ਆ ਟੈਸਟ ਕੀਤਾ ਜਾ ਰਿਹਾ ਤੇ ਜਿਹੜਾ ਆ ਉਹ ਚੀਜ਼ਾਂ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ ਵੀ ਕਿਤੇ ਹੋਵੇ ਨਾ। ਤੇ ਇਸ ਟਾਈਮ ਥੋੜਾ ਇੱਥੇ ਪਾਣੀ ਨਜ਼ਰ ਆਇਆ ਸੀ, ਉਹਨੂੰ ਚੈੱਕ ਕਰਦੇ ਪਏ ਨੇ ਵੀ ਇਹਦੇ ਵਿੱਚ ਸ਼ਾਇਦ ਕਿਤੇ ਡੇਂਗੂ ਤਾਂ ਨਹੀਂ ਪਣਕਦਾ ਪਿਆ। ਉਹ ਚੈੱਕ ਕੀਤਾ ਜਾ ਰਿਹਾ ਸਪੈਸ਼ਲੀ ਵੀ ਡੇਂਗੂ ਦੇ ਜਿਹੜੇ ਲਾਰਵੇ ਨੇ ਜਿਹੜੇ ਉਹ ਪੈਦਾ ਹੋ ਰਹੇ ਨੇ। ਇਹ ਡੇਂਗੂ ਦੇ ਜਿਹੜੇ ਲਾਰਵੇ ਨੇ ਉਹ ਦਿਖਾਏ ਜਾ ਰਹੇ ਆ। ਤੇ ਇਹ ਸ਼ਾਇਦ ਘਰ ਵਾਲਿਆਂ ਦੀ ਗਲਤੀ ਹੈ ਕਿ ਬਾਲਟੀ ਦੇ ਵਿੱਚ ਮੀਂਹ ਦਾ ਪਾਣੀ ਜਿਹੜਾ ਆ ਉਹ ਜਮ੍ਹਾਂ ਹੋ ਗਿਆ ਸੀ, ਬੋਤਲਾਂ ਵਾਲਾ ਪਿਆ ਸੀ, ਇਹਨੂੰ ਖਾਲੀ ਕਰਨ ਦਾ ਜਿਹੜਾ ਆ ਉਹ ਧਿਆਨ ਨਹੀਂ ਰਿਹਾ, ਜਿਹਦੇ ਕਰਕੇ ਜਿਹੜਾ ਡੇਂਗੂ ਪੈਦਾ ਹੋਣ ਦੇ ਜਿਹੜੇ ਆ ਅਸਾਰ ਜਿਹੜੇ ਆ ਉਹ ਵੱਧਦੇ ਪਏ ਆ। ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਵੀ ਜੇਕਰ ਇਦਾਂ ਦੇ ਤੁਹਾਡੇ ਘਰਾਂ ਦੇ ਵਿੱਚ ਗਮਲਿਆਂ ਦੇ ਵਿੱਚ ਜਾਂ ਕੋਈ ਬਾਲਟੀ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੇ ਉੱਥੇ ਜਿਹੜੇ ਆ ਡੇਂਗੂ ਦੇ ਜਿਹੜੇ ਆ ਅਸਾਰ ਵੱਧ ਸਕਦੇ ਆ। ਇੱਥੇ ਵੀ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਡੇਂਗੂ ਜਿਹੜਾ ਆ ਉਹ ਪਣਕਦਾ ਹੋਇਆ ਨਜ਼ਰ ਆਇਆ ਆ। ਪਾਣੀ ਜਿਵੇਂ ਹੀ ਬਾਲਟੀ ਦੇ ਵਿੱਚੋਂ ਬਾਹਰ ਕੱਢਿਆ ਤੇ ਉਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਜਿਹੜੀਆਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ ਨਜ਼ਰ ਨਾ ਆਉਂਦੀਆਂ ਹੋਣ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਪਏ ਆ ਵੀ ਕਲੋਜ਼ ਦਿਖਾਉਣ ਦੀ ਕਿ ਜਿਹੜਾ ਡੇਂਗੂ ਦੇ ਜਿਹੜੇ ਹੈਗੇ ਨੇ ਉਹ ਦਿਖਾਏ ਜਾ ਰਹੇ ਨੇ ਇਹਨਾਂ ਵੱਲੋਂ ਵੀ ਇਹ ਇਸ ਤਰ੍ਹਾਂ ਦਾ ਡੇਂਗੂ ਹੁੰਦਾ ਜਿਵੇਂ ਕਿ ਛੋਟੀਆਂ ਛੋਟੀਆਂ ਮੱਛੀਆਂ ਦੇ ਬੱਚੇ ਜਿਹੜੇ ਆ ਨਾ ਉਹ ਪਾਣੀ ਦੇ ਵਿੱਚ ਜਿਹੜੇ ਆ ਉਹ ਪਣਕਦੇ ਨੇ, ਉਸ ਤਰ੍ਹਾਂ ਹੀ ਜਿਹੜਾ ਡੇਂਗੂ ਦਾ ਜਿਹੜਾ ਮੱਛਰ ਆ ਉਹ ਪਣਕਦਾ ਹੋਇਆ ਨਜ਼ਰ ਜਿਹੜਾ ਆ ਰਿਹਾ। ਡੇਂਗੂ ਦੇ ਜਿਹੜੇ ਕੀੜੇ ਨੇ ਉਹ ਸਾਫ਼ ਪਾਣੀ ਦੇ ਵਿੱਚ ਹੀ ਖਾਸ ਕਰਕੇ ਜਿਹੜਾ ਆ ਉਹ ਪੈਦਾ ਹੋ ਜਾਂਦੇ ਆ। ਇਹਨੂੰ ਆਪਾਂ ਡੇਂਗੂ ਦਾ ਲਾਰਵਾ ਵੀ ਕਹਿ ਸਕਦੇ ਆ, ਡੇਂਗੂ ਦੇ ਬੱਚੇ ਵੀ ਕਹਿ ਸਕਦੇ ਆ। ਵੀ ਇੱਧਰ ਤੁਸੀਂ ਦੇਖਦੇ ਪਏ ਹੋ ਅੱਜ ਕੱਲ ਬਹੁਤ ਸਾਰੇ ਲੋਕਾਂ ਦੇ ਜਿਹੜੇ ਸੈੱਲ ਡਾਊਨ ਹੋ ਰਹੇ ਆ, ਬਹੁਤ ਸਾਰੇ ਲੋਕ ਜਿਹੜੇ ਆ ਬੁਖਾਰ ਦੇ ਨਾਲ ਗ੍ਰਸਤ ਹੋ ਰਹੇ ਨੇ, ਡੇਂਗੂ ਦੇ ਨਾਲ ਗ੍ਰਸਤ ਹੋ ਰਹੇ ਨੇ ਤੇ ਹਸਪੀਟਲ ਜਿਹੜੇ ਆ ਉਹ ਜ਼ਿਆਦਾਤਰ ਜਿਹੜੇ ਆ ਇਸ ਪ੍ਰੋਬਲਮ ਨੂੰ ਲੈ ਕੇ ਭਰੇ ਪਏ ਨੇ ਤੇ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਾਂ ਜਿਹੜੀਆਂ ਇਹ ਆ ਜਾਂਦੀਆਂ ਨੇ। ਤੇ ਕਿਤੇ ਨਾ ਕਿਤੇ ਜਿਹੜੀ ਇਹ ਘਰਾਂ ਦੇ ਵਿੱਚ, ਪਿੰਡਾਂ ਥਾਵਾਂ ਦੇ ਵਿੱਚ ਇਹ ਗਲਤੀ ਜਿਹੜੀ ਇਹ ਹੋ ਹੀ ਜਾਂਦੀ ਹੈ। ਹਾਲਾਂਕਿ ਇਹ ਘਰ ਜਿਹੜਾ ਆ ਇੱਕ ਪੱਤਰਕਾਰ ਦਾ ਸਮਝ ਲਓ ਕਿ ਮੇਰਾ ਆਪਣਾ ਆ, ਜਿੱਥੇ ਕਿ ਮੈਂ ਖੁਦ ਵੀ ਇੱਕ ਗਲਤੀ ਕਰ ਚੁੱਕਾ, ਕਿਉਂਕਿ ਬਾਲਟੀ ਵੱਲ ਜਿਹੜਾ ਆ ਧਿਆਨ ਨਹੀਂ ਗਿਆ ਵੀ ਬਰਸਾਤੀ ਪਾਣੀ ਜਿਹੜਾ ਇਹਦੇ ਵਿੱਚ ਜਿਹੜਾ ਠਹਿਰ ਚੁੱਕਿਆ ਸੀ, ਜਿਹਦੇ ਕਰਕੇ ਜਿਹੜਾ ਆ ਇਹ ਇੱਥੇ ਜਿਹੜੀ ਪ੍ਰੋਬਲਮ ਆ ਗਈ। ਬਾਕੀ ਜਿਹੜੀ ਇਹ ਸਰ ਹੋਣਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਵੀ ਇਹਨਾਂ ਵੱਲੋਂ ਕਿਸ ਤਰ੍ਹਾਂ ਮਤਲਬ ਤੇ ਕਿਹੜੇ ਡਿਪਾਰਟਮੈਂਟ ਵੱਲੋਂ ਜਾਂ ਸਰਕਾਰੀ ਜਾਂ ਪ੍ਰਾਈਵੇਟ ਕਿਸ ਤਰ੍ਹਾਂ ਮਤਲਬ ਜਿਹੜੀ ਗੱਲਬਾਤ ਹੈ ਜਿਹੜੀ ਇਹ ਸਾਰੀ ਸਾਹਮਣੇ ਆ। ਸਤਿ ਸ਼੍ਰੀ ਅਕਾਲ ਸਰ।
ਅੱਜ ਅਸੀਂ ਸਰਕਾਰੀ ਹਸਪੀਟਲ ਤੋਂ ਪਿੰਡ ਗੁਰਦਾਸ ਨੰਗਲ ਡੇਂਗੂ ਸਰਵੇ ਕਰ ਰਹੇ ਹਾਂ। ਇੱਥੇ ਡੇਂਗੂ ਦਾ ਮਰੀਜ਼ ਨਿਕਲਿਆ, ਡੇਂਗੂ ਦਾ ਸਰਵੇ ਕੀਤਾ, ਸਾਰੇ ਪਿੰਡ ਦਾ ਸਰਵੇ ਕੀਤਾ ਆ ਤੇ ਲੋਕਾਂ ਨੂੰ ਡੇਂਗੂ ਤੋਂ ਕਿਵੇਂ ਬਚਾਅ ਕਰਨਾ ਉਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਦਿੱਤੀ ਆ। ਹਰ ਘਰ ਦੇ ਵਿੱਚ ਜਾ ਕੇ ਲੋਕਾਂ ਦੇ ਕੂਲਰ, ਫਰਿੱਜ, ਗਮਲੇ ਵਗੈਰਾ ਚੈੱਕ ਕੀਤੇ ਆ। ਜਿੱਥੇ ਵੀ ਕਿਤੇ ਸਾਨੂੰ ਲਾਰਵਾ ਮਿਲਿਆ, ਉੱਥੇ ਹੀ ਲਾਰਵਾ ਨਸ਼ਟ ਕੀਤਾ ਆ। ਨਸ਼ਟ ਕਰਕੇ ਤੇ ਉਹਨੂੰ ਲੋਕਾਂ ਨੂੰ ਅੱਗੇ ਤੋਂ ਜਾਣਕਾਰੀ ਮੁਹੱਈਆ ਕਰਾਈ ਆ ਕਿ ਇਹਨੂੰ ਕਿਤੇ ਵੀ ਸਾਫ਼ ਖੜਾ ਪਾਣੀ ਨਾ ਹੋਣ ਦੇਣ, ਕਿਉਂਕਿ ਡੇਂਗੂ ਵਾਲਾ ਜਿਹੜਾ ਮੱਛਰ ਆ ਉਹ ਸਾਫ਼ ਖੜੇ ਪਾਣੀ ਦੇ ਵਿੱਚ ਆਪਣੇ ਆਂਡੇ ਦਿੰਦਾ ਤੇ ਇੱਕ ਹਫ਼ਤੇ ਦੇ ਵਿੱਚ, ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਉਹ ਆਂਡਿਆਂ ਤੋਂ ਪੂਰਾ ਮੱਛਰ ਬਣ ਕੇ ਉੱਡਣ ਲਈ ਤਿਆਰ ਹੋ ਜਾਂਦਾ ਤੇ ਲੋਕਾਂ ਨੂੰ ਦੁਬਾਰਾ ਕੱਟ ਕੇ ਫਿਰ ਡੇਂਗੂ ਕਰ ਸਕਦਾ। ਅਸੀਂ ਲੋਕਾਂ ਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇ ਰਹੇ ਹਾਂ ਕਿ ਡੇਂਗੂ ਤੋਂ ਕਿਵੇਂ ਬਚਣਾ ਚਾਹੀਦਾ ਤੇ ਡੇਂਗੂ ਬੁਖਾਰ ਕਿਵੇਂ ਹੁੰਦਾ ਆ ਮੱਛਰ ਦੇ ਕੱਟਣ ਨਾਲ। ਇੱਕ ਡੇਂਗੂ ਸਪੈਸ਼ਲ ਕਿਸਮ ਦਾ ਮੱਛਰ ਹੁੰਦਾ ਜਿਹੜਾ ਡੇਂਗੂ ਕਰਦਾ ਤੇ ਉਹ ਮੱਛਰ ਜਿਹੜਾ ਉਹ ਸਾਫ਼ ਖੜੇ ਪਾਣੀ 'ਚ ਹੁੰਦਾ ਤੇ ਸਾਫ਼ ਖੜਾ ਪਾਣੀ ਸਾਡੇ ਘਰਾਂ 'ਚ ਹੁੰਦਾ, ਫਰਿੱਜਾਂ ਦੇ ਮਗਰ, ਕੂਲਰ ਦੇ ਵਿੱਚ ਜਾਂ ਗਮਲਿਆਂ 'ਚ ਜਾਂ ਕੋਈ ਬਾਲਟੀ ਵਗੈਰਾ, ਕੋਈ ਵੀ ਭਾਂਡਾ ਸਾਡੇ ਘਰ ਪਿਆ, ਟਾਇਰ ਨੇ ਵੇਸਟ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਜਰੀਏ ਕਿ ਆਪਣੇ ਘਰ ਕਿਤੇ ਵੀ ਸਾਫ਼ ਖੜਾ ਪਾਣੀ ਨਾ ਹੋਣ ਦੇਣ ਤੇ ਜੇ ਸਾਫ਼ ਖੜਾ ਪਾਣੀ ਹੋਊਗਾ, ਮੱਛਰ ਪੈਦਾ ਨਹੀਂ ਹੋਊਗਾ ਤੇ ਡੇਂਗੂ ਨਹੀਂ ਹੋਊਗਾ ਤੇ ਜੇ ਡੇਂਗੂ ਨਹੀਂ ਹੋਊਗਾ ਤਾਂ ਤੁਸੀਂ ਤੰਦਰੁਸਤ ਰਹੋਗੇ, ਤੁਸੀਂ ਤੰਦਰੁਸਤ ਰਹੋਗੇ ਤੇ ਸਾਰਾ ਪਿੰਡ ਤੰਦਰੁਸਤ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਇਹਦੇ ਜਿਹੜੇ ਡੇਂਗੂ ਦੇ ਆ ਉਹ ਲੱਛਣ ਕੀ ਕੀ ਹੁੰਦੇ ਨੇ?
ਲੱਛਣ ਇਹਦੇ ਵਿੱਚ ਬੁਖਾਰ ਹੁੰਦਾ ਹੈ, ਹੱਡ ਭੰਨਵਾਂ ਬੁਖਾਰ ਹੁੰਦਾ ਹੈ, ਬਹੁਤ ਜਿਹੜੀਆਂ ਦਰਦ ਹੁੰਦੀ ਆ ਸਰੀਰ ਦੇ ਵਿੱਚ, ਦਰਦਾਂ ਹੁੰਦੀਆਂ ਨੇ ਤੇ ਤੇਜ਼ ਬੁਖਾਰ, ਜੋੜਾਂ ਵਿੱਚ ਦਰਦ ਹੋਏਗੀ, ਚਮੜੀ ਦੇ ਵਿੱਚ ਕਿਸੇ ਵੇਲੇ ਜੇ ਜ਼ਿਆਦਾ ਹੋਵੇ ਤੇ ਦਾਣੇ ਵੀ, ਰੈਸ਼ ਵਗੈਰਾ ਹੋ ਸਕਦੇ ਆ ਤੇ ਉਹ ਇਹ ਲੱਛਣ ਜਿਹੜੇ ਆ ਇਹ ਡੇਂਗੂ ਦੇ ਹੁੰਦੇ ਆ।
ਸਰ, ਜਿਹੜੇ ਕਹਿੰਦੇ ਵੀ ਸੈੱਲ ਡਾਊਨ ਹੋ ਜਾਂਦੇ ਆ?
ਸੈੱਲ ਡੇਂਗੂ ਦੇ ਵਿੱਚ ਪਲੇਟਲੈਟ ਘਟਦੇ ਆ, ਪਰ ਜ਼ਰੂਰੀ ਨਹੀਂ ਕਿ ਪਲੇਟਲੈਟ ਘਟੇ ਹੋਣ ਤੇ ਉਹ ਡੇਂਗੂ ਹੀ ਹੋਵੇ। ਡੇਂਗੂ ਜਿਹੜਾ ਆ ਫਿਰ ਇਹ ਸਰਕਾਰੀ ਹਸਪਤਾਲ ਦੇ ਵਿੱਚ ਫ੍ਰੀ ਟੈਸਟ ਹੁੰਦਾ। ਉੱਥੇ ਜਦੋਂ ਟੈਸਟ ਹੋਣ ਤੋਂ ਬਾਅਦ ਰਿਪੋਰਟ ਆਉਂਦੀ ਆ, ਫਿਰ ਕਨਫਰਮ ਹੁੰਦਾ ਕਿ ਇਹ ਡੇਂਗੂ ਹੀ ਆ। ਸੈੱਲ ਕਿਸੇ ਹੋਰ ਕਾਰਨ ਕਰਕੇ ਵੀ ਘਟ ਸਕਦੇ ਆ। ਜਿੰਨਿਆਂ ਲੋਕਾਂ ਦੇ ਸੈੱਲ ਘਟੇ ਹੋਣ, ਸਾਰਿਆਂ ਨੂੰ ਡੇਂਗੂ ਨਹੀਂ ਹੁੰਦਾ।
ਠੀਕ ਹੈ। ਤੇ ਸਰ, ਤੁਸੀਂ ਕਿੰਨੇ ਦਿਨਾਂ ਤੋਂ ਜਿਹੜਾ ਪਿੰਡਾਂ ਦੇ ਵਿੱਚ ਵਿਜ਼ਿਟ ਕਰਦੇ ਪਏ ਹੋ?
ਅਸੀਂ ਮਤਲਬ ਰੈਗੂਲਰ ਸਾਡੀਆਂ ਟੀਮਾਂ ਹਰ ਪਿੰਡ ਦੇ ਵਿੱਚ ਵਿਜ਼ਿਟ ਕਰਦੀਆਂ ਨੇ। ਕਦੀ ਕਿਸੇ ਪਿੰਡ 'ਚ ਜਾਣਾ ਹੁੰਦਾ, ਕਦੀ ਕਿਸੇ ਪਿੰਡ ਜਾਣਾ। ਸਪੈਸ਼ਲੀ ਇੱਥੇ ਤਾਂ ਅੱਜ ਟੀਮ ਆਈ ਆ ਕਿ ਇੱਥੇ ਡੇਂਗੂ ਦਾ ਮਰੀਜ਼ ਨਿਕਲਿਆ ਤੇ ਉਹਦੇ ਘਰ ਦੇ ਆਲੇ ਦੁਆਲੇ ਸਾਰੇ ਲਗਭਗ 100-150 ਘਰ ਦੇ ਵਿੱਚ ਹੀ ਸਰਵੇ ਕੀਤਾ ਤੇ ਲੋਕਾਂ ਨੂੰ ਜਾਣਕਾਰੀ ਦਿੱਤੀ।
ਇਹ ਟੀਮਾਂ ਪ੍ਰਾਈਵੇਟ ਤੌਰ ਤੇ ਨੇ ਜਾਂ ਸਰਕਾਰੀ?
ਨਹੀਂ, ਇਹ ਸਰਕਾਰੀ ਤੌਰ ਤੇ ਹੈਲਥ ਡਿਪਾਰਟਮੈਂਟ ਦੇ ਮੁਲਾਜ਼ਮ ਨੇ, ਸਾਰੇ ਬਲਾਕ ਦਰੰਗਲਾ ਤੋਂ ਆਏ ਨੇ ਤੇ ਸਾਰੇ ਮੁਲਾਜ਼ਮ ਇਸ ਪਿੰਡ ਵਿੱਚ ਤਾਂ ਆਏ ਨੇ ਕਿਉਂਕਿ ਇੱਥੇ ਡੇਂਗੂ ਦਾ ਮਰੀਜ਼ ਨਿਕਲਿਆ ਤੇ ਸਾਰੇ ਆਲੇ ਦੁਆਲੇ ਘਰਾਂ ਦੇ ਵਿੱਚ ਚੈੱਕ ਕਰਨਾ ਸੀ ਤੇ ਉਹਦੇ ਵਾਸਤੇ ਸਾਰੀ ਟੀਮ ਬਣਾ ਕੇ ਤੇ ਅਸੀਂ ਚੈੱਕ ਕਰ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਵੇਂ ਕਿ ਤੁਸੀਂ ਕਿਹਾ ਕਿ ਪਾਣੀ ਜਿਹੜਾ ਆ ਉਹ ਜਿਹੜਾ ਸਾਫ਼ ਪਾਣੀ ਉਹ ਠਹਿਰਾਇਆ ਜਾਂਦਾ ਆ। ਪਿੰਡਾਂ ਦੇ ਲੋਕਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਪਿੰਡਾਂ ਦੇ ਲੋਕਾਂ ਨੂੰ ਇਹੋ ਮੈਸੇਜ ਦੇਣਾ ਚਾਹਾਂਗੇ ਕਿ ਆਪਣੇ ਘਰ ਦੇ ਵਿੱਚ ਅੱਜ ਹੀ ਸਾਰੇ ਘਰ ਦੀ ਝਾਤੀ ਮਾਰੋ, ਛੱਤ ਤੇ ਜਾਓ, ਕੋਈ ਖਾਲੀ ਥਾਂ ਪਿਆ ਆ ਕਿਤੇ, ਕੋਈ ਬਾਲਟੀ, ਕੋਈ ਡੱਬਾ, ਕੋਈ ਟਾਇਰ ਜਿਹਦੇ ਵਿੱਚ ਸਾਫ਼ ਖੜਾ ਪਾਣੀ ਆ, ਉਹਨੂੰ ਡੋਲ ਕੇ ਤੇ ਉਹਨੂੰ ਮੂਧਾ ਮਾਰ ਦਿਓ। ਜਿਹੜਾ ਕੋਈ ਬਾਲਟੀ ਵਗੈਰਾ ਜਿਹੜੀ ਕੋਈ ਉਹਨੂੰ ਮੂਧੀ ਮਾਰ ਦਿਓ, ਟਾਇਰ ਵਗੈਰਾ ਵਾ ਤੇ ਉਹਨਾਂ ਨੂੰ ਅੰਦਰ ਛੱਤ ਥੱਲੇ ਰੱਖੋ ਜਾਂ ਕਿਤੇ ਵੇਚ ਕਬਾੜੀਏ ਨੂੰ ਵੇਚ ਦਿਓ, ਕਿਉਂਕਿ ਜੇ ਉਹ ਪਏ ਰਹਿਣਗੇ ਫਿਰ ਬਰਸਾਤ ਹੋਏਗੀ, ਬਰਸਾਤ ਦਾ ਪਾਣੀ ਖੜਾ ਹੋਏਗਾ ਤੇ ਅਣਗਹਿਲੀ ਹੋਣੀ ਹੋਣੀ ਆ। ਤੇ ਇਸ ਕਰਕੇ ਆਪਣੇ ਅੱਜ ਹੀ ਸਾਰੇ ਜਾਣੇ ਆਪਣੇ ਆਪਣੇ ਘਰ ਝਾਤੀ ਮਾਰੋ, ਆਪਣੀਆਂ ਆਪਣੀਆਂ ਫਰਿੱਜਾਂ ਜਿਹੜੀਆਂ ਉਹਦੇ ਮਗਰ ਟਰੇ ਲੱਗੀ ਆ ਉਹਨੂੰ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਸਾਫ਼ ਕਰਿਆ ਕਰੋ। ਕੂਲਰ ਜੇ ਪਾਣੀ ਪਾਉਂਦੇ ਹੋ ਤੇ ਉਹਨੂੰ ਹਫ਼ਤੇ 'ਚ ਇੱਕ ਵਾਰੀ ਜ਼ਰੂਰ ਸਾਫ਼ ਕਰਿਆ ਕਰੋ। ਤੇ ਜਿਹੜਾ ਤੁਹਾਡੇ ਘਰ ਵੇਸਟ ਸਮਾਨ ਪਿਆ ਵਾ, ਜੇ ਉਹ ਨਹੀਂ ਚਾਹੀਦਾ ਤੇ ਉਹਨੂੰ ਨਸ਼ਟ ਕਰ ਦਿਓ ਜਾਂ ਵੇਚ ਦਿਓ, ਜਾਂ ਉਹ ਜੇ ਕੋਈ ਬਾਲਟੀ ਵਗੈਰਾ ਉਹਨੂੰ ਮੁੱਧੀ ਮਾਰ ਦਿਓ, ਕਿਉਂਕਿ ਤਾਂ ਕੋਈ ਸਾਫ਼ ਪਾਣੀ ਕਿਤੇ ਖੜਾ ਨਾ ਹੋਏ। ਸਾਫ਼ ਪਾਣੀ ਖੜਾ ਹੋਏਗਾ ਤੇ ਤੁਹਾਨੂੰ ਉੱਥੇ ਮੱਛਰ ਪੈਦਾ ਹੋਏਗਾ ਤੇ ਤੁਹਾਨੂੰ ਕੱਟੇਗਾ ਤੇ ਡੇਂਗੂ ਹੋਏਗਾ।
ਅੱਜ ਪਿੰਡ ਗੁਰਦਾਸ ਨੰਗਲ ਦੇ ਵਿੱਚ ਪਹੁੰਚੇ ਹੋ, ਕਿੰਨੇ ਕੇ ਘਰਾਂ ਦੇ ਵਿੱਚ ਵਿਜ਼ਿਟ ਕਰ ਚੁੱਕੇ ਹੋ?
ਅਸੀਂ ਲਗਭਗ 150 ਘਰ ਦੇ ਵਿੱਚ ਕੀਤੀ ਹੈ।
ਤੇ ਕਿੰਨੇ ਕੇ ਘਰਾਂ ਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦਾ ਪਾਣੀ ਜਾਂ ਜਿਹੜਾ ਲਾਰਵਾ ਮਿਲਿਆ?
8 ਤੋਂ 10 ਘਰ ਦੇ ਵਿੱਚ ਸਾਨੂੰ ਲਾਰਵਾ ਮਿਲਿਆ ਆ, ਜਿਹੜਾ ਕਿ ਅਸੀਂ ਨਸ਼ਟ ਕਰਾਤਾ ਆ। ਅੱਗੇ ਤੋਂ ਲੋਕਾਂ ਨੂੰ ਜਾਣਕਾਰੀ ਦੇ ਦਿੱਤੀ ਆ ਕਿ ਇਦਾਂ ਦਾ ਕੋਈ ਨਹੀਂ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਹੁਣ ਤੁਸੀਂ ਇੱਕ ਪੱਤਰਕਾਰ ਦੇ ਘਰ ਵੀ ਵਿਜ਼ਿਟ ਕੀਤੀ, ਇੱਥੇ ਕਿਵੇਂ ਲੱਗਿਆ?
ਅਸੀਂ ਇਸੇ ਕਰਕੇ ਪੱਤਰਕਾਰ ਦੇ ਘਰ ਅਸੀਂ ਅੰਦਰ ਆਏ ਆ, ਦੇਖਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਬਾਲਟੀ ਦੇ ਵਿੱਚ ਡੱਬੇ ਪਾ ਕੇ ਰੱਖੇ ਸੀ, ਉੱਪਰੋਂ ਪਾਣੀ ਨਹੀਂ ਸੀ ਦਿਖਦਾ, ਪਰ ਥੱਲੇ ਉਹਦੇ ਪਾਣੀ ਸੀ ਜਿਹਦੇ ਵਿੱਚ ਮੱਛਰ ਨੇ ਆਂਡੇ ਦਿੱਤੇ ਤੇ ਲਾਰਵਾ ਵੀ ਸਾਨੂੰ ਮਿਲਿਆ।
ਹਾਂਜੀ ਹਾਂਜੀ, ਤੇ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਕਰਕੇ ਵੀ?
ਅਸੀਂ ਇਹ ਕਰਕੇ ਕਿ ਇਹ ਛੋਟੀਆਂ ਛੋਟੀਆਂ ਅਣਗਹਿਲੀਆਂ ਦੇ ਨਾਲ ਹੀ ਮਤਲਬ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਆਪਾਂ ਅਣਗਹਿਲੀਆਂ ਨਾ ਕਰੀਏ ਤੇ ਆਪਣੇ ਘਰ ਦੇ ਅੰਦਰ ਆਲੇ ਦੁਆਲੇ ਨੂੰ ਸਾਫ਼ ਰੱਖੀਏ, ਸਫਾਈ ਰੱਖੀਏ, ਪਾਣੀ ਨਾ ਕਿਤੇ ਖੜਾ ਹੋਣ ਦਈਏ ਤਾਂ ਜੋ ਸਾਨੂੰ ਡੇਂਗੂ ਵਰਗੀ ਨਾਮੁਰਾਦ ਬਿਮਾਰੀ ਨਾ ਹੋਵੇ।
Thank you sir. ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਪੂਰੀ ਟੀਮ ਜਿਹੜੀ ਹੈ ਗੁਰਦਾਸਪੁਰ ਤੋਂ ਪਿੰਡ ਗੁਰਦਾਸ ਨੰਗਲ ਦੇ ਵਿੱਚ ਅਵੇਅਰਨੈਸ ਦੇ ਲਈ ਜਿਹੜਾ ਆ ਪਹੁੰਚੀ ਹੋਈ ਹੈ, ਜਿਹਦੇ 'ਚ ਲੋਕਾਂ ਨੂੰ ਜਿਹੜਾ ਹੈ ਡੇਂਗੂ ਦੇ ਪ੍ਰਤੀ ਅਵੇਅਰ ਕੀਤਾ ਜਾ ਰਿਹਾ, ਕਿਉਂਕਿ ਗੁਰਦਾਸ ਨੰਗਲ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਇੱਕ ਡੇਂਗੂ ਦਾ ਮਰੀਜ਼ ਨਿਕਲਦਾ ਹੈ, ਜਿਹਦੇ ਕਰਕੇ ਪਿੰਡ ਗੁਰਦਾਸ ਨੰਗਲ ਦੇ ਵਿੱਚ ਵੱਖ-ਵੱਖ ਘਰਾਂ 'ਚ ਵਿਜ਼ਿਟ ਕੀਤੀ ਜਾ ਰਹੀ ਹੈ। ਦੁਰਭਾਗੇ ਦੀ ਗੱਲ ਇਹ ਹੈ ਕਿ ਇੱਕ ਪੱਤਰਕਾਰ ਦੇ ਘਰ ਜਦੋਂ ਵਿਜ਼ਿਟ ਕੀਤੀ ਜਾਂਦੀ ਹੈ ਤੇ ਉੱਥੇ ਵੀ ਡੇਂਗੂ ਦਾ ਲਾਰਵਾ ਮਿਲਦਾ ਹੈ। ਹਾਲਾਂਕਿ ਪੱਤਰਕਾਰ ਲੋਕਾਂ ਨੂੰ ਅਵੇਅਰ ਕਰਦੇ ਨੇ, ਪਰ ਆਪਣੇ ਘਰਾਂ ਨੂੰ ਬਿਲਕੁਲ ਵੀ ਧਿਆਨ ਨਹੀਂ ਰੱਖਦੇ। ਇਸ ਕਰਕੇ ਅਸੀਂ ਕਵਾਂਗੇ ਕਿ ਜੇਕਰ ਤੁਸੀਂ ਡਾਕਟਰੀ ਲਾਈਨ ਦੇ ਵਿੱਚ ਜਾਂ ਤੁਸੀਂ ਆਪਣੇ ਪੱਤਰਕਾਰ ਹੋ ਜਾਂ ਕਿਸੇ ਵੀ ਤਰ੍ਹਾਂ ਨਾਲ ਲੋਕਾਂ ਨੂੰ ਅਵੇਅਰ ਕਰਦੇ ਹੋ, ਪਰ ਆਪਣੇ ਘਰ ਦੀ ਵੀ ਸੁਰੱਖਿਆ ਜਿਹੜੀ ਉਹ ਜ਼ਰੂਰੀ ਹੈ। ਆਪਣੇ ਘਰਾਂ ਨੂੰ ਵੀ ਦੇਖੋ, ਜਿਹੜੀ ਕਿ ਗਲਤੀ ਅਸੀਂ ਕਰ ਚੁੱਕੇ ਹਾਂ ਉਹ ਗਲਤੀ ਤੁਸੀਂ ਨਾ ਕਰੋ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।